ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਨਸ਼ਿਆਂ ਵਿਰੁੱਧ ਦੇ ਤਹਿਤ ਜ਼ਿਲ੍ਹੇ ਭਰ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਕਾਸੋ ਆਪਰੇਸ਼ਨ ਚਲਾਇਆ ਤੇ ਕਈ ਨਸ਼ਾ ਤਸਕਰਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਤੇ ਇਸ ਕਾਸੋ ਆਪਰੇਸ਼ਨ ਦੇ ਦੌਰਾਨ ਫਿਰੋਜ਼ਪੁਰ ਪੁਲਿਸ ਨੂੰ ਨਸ਼ੇ ਦੀ ਰਿਕਵਰੀ ਦੇ ਨਾਲ-ਨਾਲ ਕਈ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ, ਜਿਨ੍ਹਾਂ ਤੇ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰਨ ਉਪਰੰਤ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਇਸ ਕਾਸੋ ਆਪਰੇਸ਼ਨ ਦੀ ਨਿਗਰਾਨੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦੇ ਵੱਲੋਂ ਖੁਦ ਮੌਕੇ ਤੋਂ ਪਿੰਡ ਕੜਮਾ ਤੇ ਨਵਾਂ ਕਿਲਾ ਤੇ ਹੋਰ ਇਲਾਕਿਆਂ ਦੇ ਵਿੱਚ ਜਾ ਕੇ ਕੀਤੀ ਗਈ ਹੈ। ਫਿਰੋਜ਼ਪੁਰ।
ਇਹ ਨਵਾਂ ਕਿਲਾ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਕੁਝ ਹੋਰ ਪਿੰਡਾਂ ਦੇ ਵਿੱਚ ਵੀ ਜਿਹੜਾ ਕਾਸੋ ਆਪਰੇਸ਼ਨ ਕੀਤਾ, ਜਿਸ ਤਹਿਤ ਜਿਹੜੇ ਵੀ ਸਾਡੇ ਕੋਈ ਨਸ਼ਾ ਤਸਕਰਾਂ ਦੀ ਸਾਨੂੰ ਇਨਫੋਰਮੇਸ਼ਨ ਹੈ, ਉਹਨਾਂ ਤੇ ਸਰਚ ਆਪਰੇਸ਼ਨ ਕੀਤਾ ਗਿਆ ਵੱਡੇ ਲੈਵਲ ਤੇ। ਐਵੇਂ ਸਾਰੇ ਡਿਸਟ੍ਰਿਕਟ ਦੇ ਵਿੱਚ ਸਾਡੇ ਸਾਰੀਆਂ ਸਬ ਡਿਵੀਜ਼ਨਸ ਦੇ ਵਿੱਚ ਇਹ ਜਿਹੜੇ ਸਾਡੇ ਡਰੱਗ ਹੌਟ ਸਪੌਟਸ ਹੈ ਉਹਨਾਂ ਤੇ, ਤੇ ਜਿੱਥੇ ਸਾਨੂੰ ਇਨਫੋਰਮੇਸ਼ਨ ਹੈ ਕੋਈ ਡਰੱਗ ਪੈਡਲਰ ਹੋ ਸਕਦੇ ਆ, ਉੱਥੇ ਇਹ ਮੁਹਿੰਮ ਚੱਲ ਰਹੀ ਹੈ ਜੀ। ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਸਾਡੀ ਅੱਗੇ ਵੀ ਜਿਹੜੀ ਫਿਰੋਜ਼ਪੁਰ ਪੁਲਿਸ ਵੱਲੋਂ ਕਾਫੀ ਇਹਦੇ ਵਿੱਚ ਰਿਕਵਰੀਆਂ, ਹੁਣ ਤੱਕ ਵੀ ਪੰਦਰਾਂ ਸੋਲਾਂ ਕਿਲੋ ਹੈਰੋਇਨ ਦੀ ਰਿਕਵਰੀ ਤੇ ਕਰੀਬ ਪੌਣੇ ਦੋ ਸੌ ਬੰਦੇ ਅਸੀਂ ਅਰੈਸਟ ਕੀਤੇ ਜਿਹੜੇ ਡਰੱਗ ਪੈਡਲਿੰਗ ਦੇ ਵਿੱਚ ਪਾਏ ਗਏ।
ਅਹ ਨਸ਼ੇ ਦੀਆਂ ਖੇਪਾਂ ਲਗਾਤਾਰ ਵਧ ਰਹੀਆਂ ਦਾ ਲੱਕ ਤੋੜਨ ਲਈ ਕੀ ਕੀ ਹੋਰ ਯਤਨ ਕੀਤੇ ਜਾ ਰਹੇ?
ਇਹ ਜਿਹੜੀਆਂ ਇੰਨੀ ਅਸੀਂ ਰਿਕਵਰੀ ਕੀਤੀ ਹੈ, ਲੱਕ ਹੀ ਤੋੜਿਆ ਸਮਝੋ ਤੁਸੀਂ ਵੀ ਉਹਨਾਂ ਤੇ ਕਾਫੀ ਇਹਦਾ ਜਿਹੜਾ ਉਹਨਾਂ ਨੂੰ ਨੁਕਸਾਨ ਹੋਇਆ। ਜਿਹੜੇ ਪੈਡਲਰਸ ਹੈ, ਇੰਨੇ ਪੈਡਲਰਸ ਫੜ ਕੇ ਅਸੀਂ ਜੇਲ੍ਹਾਂ 'ਚ ਭੇਜੇ ਆ ਤੇ ਲਗਾਤਾਰ ਚੱਲਦਾ ਰਹੂਗਾ ਜੀ ਜਿੰਨਾ ਚਿਰ ਆਪਾਂ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੇ।
ਜਿਹੜੇ ਹੋਰ ਪੈਡਲਰ ਹੈਗੇ ਨੇ, ਇਸ ਤਰ੍ਹਾਂ ਦੇ ਨਸ਼ਾ ਪੈਡਲਰ ਹੈਗੇ ਆ, ਉਹਨਾਂ ਨੂੰ ਚੇਤਾਵਨੀ ਕੀ ਹੋਈ?
ਇਹੀ ਚੇਤਾਵਨੀ ਹੈ ਜੀ ਵੀ ਉਹਨਾਂ ਤੇ ਜੋ ਕਾਨੂੰਨ ਅਨੁਸਾਰ ਵੱਧ ਤੋਂ ਵੱਧ ਸਖਤ ਐਕਸ਼ਨ ਕਰਾਂਗੇ ਤੇ ਉਹਨਾਂ ਨੂੰ ਆਪਾਂ ਸੌਣ ਨਹੀਂ ਦੇਣਾ ਜੀ ਹੁਣ ਤੋਂ ਬਾਅਦ।
ਅਹ ਅੱਜ ਜਿਹੜੇ ਤੁਹਾਡੀ ਮੁਹਿੰਮ ਕਿੱਥੇ ਕਿੱਥੇ ਚੱਲ ਰਹੀ ਹੈ?
ਅੱਜ ਸਾਡੀਆਂ ਸਾਰੀਆਂ ਫਿਰੋਜ਼ਪੁਰ ਦੀਆਂ ਸਾਰੀਆਂ ਸਬ ਡਿਵੀਜ਼ਨਸ ਦੇ ਵਿੱਚ ਇਹਦਾ ਚੱਲ ਰਿਹਾ ਜੀ, ਕੈਸ ਆਪਰੇਸ਼ਨ ਚੱਲ ਰਿਹਾ। ਸਾਰੇ ਅਫਸਰਸ ਬਾਹਰ ਹੈ, ਕਰੀਬ ਸਾਡੀ ਛੇ ਸੌ ਦੇ ਕਰੀਬ ਸਾਡੀ ਫੋਰਸ ਬਾਹਰ ਹੈ ਇਸ ਟਾਈਮ।